ਹੈਗਾ ਮੈਂ, ਹੈਗਾ ਮੈਂ, ਸੁੱਖੇ ਸਵੇਰੇ।
ਸਾਡੇ ਚ ਹੀ।
ਮੇਰੀ ਗੱਲ, ਤੈਨੂੰ ਫੀਲ ਹੋਇਆ ਤੂੰ ਪੀਜ਼ਾ ਖਾਧਾ ਸਵੇਰੇ?
ਹਾਂ।
ਹਾਂ, ਬਸ ਉਹਨੇ ਖਾਧਾ।
ਹੋਇਆ ਸੀ, ਹੋਇਆ ਸੀ।
ਹੋਇਆ ਸੀ ਨਾ, ਤੈਨੂੰ ਤਾਂ ਲੱਗਾ ਹੀ ਨਾ ਉਹ। ਐਕਟਿੰਗ ਕਰ। ਹੋ ਗਿਆ ਜੋ ਸਟਾਰਟ। ਹੁਣ ਹੋਇਆ ਸਟਾਰਟ।
ਉਹ ਬੁੱਲ ਤੇ ਮਾਰ ਕਿਹੜੀ ਆ?
ਓ ਫਰੀਦ, ਇੱਧਰ। ਉੱਥੇ ਖੜ, ਸੁੱਖਾ, ਸੁੱਖਾ ਚੱਕ ਕੇ ਥੱਲੇ ਮਾਰ ਹੁਣ।
ਇੱਕ ਮਿੰਟ, ਪਾਲੇ ਮਾੜਾ ਪਰੇ ਤੱਕ ਲੈ ਜਾਣਾ।
ਇੱਥੋਂ ਦੀ ਥੰਮ ਸੁੱਖਾ, ਸੁੱਖਾ ਹੀ ਆ, ਦੇ ਲੋ, ਪੋਜ਼ਿਟਿਵ ਵਾਈਬ ਆਲਵੇਜ਼ ਹੈਪੀ, ਆਹੋ, ਆਲਵੇਜ਼ ਤੈਨੂੰ ਸੁੱਖੇ।
ਭੁੱਖ ਲੱਗੀ ਉਸ ਤਾਂ ਇਹਨੂੰ ਵੀ ਲੱਗੀ।
ਸੱਚੀ ਗੱਲ।
ਇਹ ਚੀਜ਼ ਕਿਤੇ ਸਾਡੇ ਚ ਹੀ।
ਹੈਗਾ ਮੈਂ, ਹੈਗਾ ਮੈਂ, ਸੁੱਖੇ ਸਵੇਰੇ। ਮੇਰੀ ਗੱਲ, ਤੈਨੂੰ ਫੀਲ ਹੋਇਆ ਤੂੰ ਪੀਜ਼ਾ ਖਾਧਾ ਸਵੇਰੇ?
ਹਾਂ।
ਹਾਂ, ਬਸ ਉਹਨੇ ਖਾਧਾ।
ਹੋਇਆ ਸੀ, ਹੋਇਆ ਸੀ।
ਹੋਇਆ ਸੀ ਨਾ, ਤੈਨੂੰ ਤਾਂ ਲੱਗਾ ਹੀ ਨਾ, ਉਹ ਸਵਾਦ ਸੀ ਨਾ। ਹਾਂ, ਬਸ ਬਸ।
ਉਹ ਕਿੱਦਾਂ ਕਹਿੰਦਾ ਲਾਲੀ ਮੇਰੇ ਨੈਣਾਂ ਦੇ ਵਿੱਚ ਰਲ ਕੇ ਤੇ ਅੱਖ
ਉਹ ਤੇਰੀ ਨੂੰ ਗਾਣੇ ਵੀ ਬਾਬੇ, ਓਏ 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 ਓਏ। ਸੱਚੀ ਗੱਲ ਆ। ਓ ਭੰਡ ਨੱਚ, ਨੱਚ ਮਰ।
ਹਾਂਜੀ ਬਾਬਿਓ, ਪਹਿਲਾ ਸ਼ੂਟ ਚੱਲ ਰਿਹਾ ਆ। ਲੰਗਰ ਜਾਣ ਤੋਂ ਪਹਿਲਾਂ ਵੀ ਮੁੰਡੇ ਜਿੱਦਾਂ ਕਿ ਤਿਆਰ ਹੋਏ ਨੇ, ਵੀ ਸੋਹਣੇ ਸੋਹਣੇ ਲੱਗ ਰਹੇ ਨੇ, ਇਸ ਕਰਕੇ ਫਿਰ ਨਹਾਤੇ ਹੋਏ ਨੇ, ਘੱਟੇ ਵੱਧ ਨਹਾਉਂਦੇ ਆ, ਤਾਂ ਕਰਕੇ ਯਾਮਾ ਕੱਢੇ ਹੋਆ, ਬੁਲਟ ਦਾ ਚਲੋ ਖਰਾ ਹੀ ਆ। ਤੇ ਏਦਾਂ ਨਹੀਂ ਵਿੱਚ ਤੇ ਹੈਂ? ਨਹੀਂ, ਨਹੀਂ, ਉਹ ਨਹੀਂ ਆ ਵਿੱਚ। ਤੇ ਆ ਆਪਣੇ ਪਾਲੇ ਦੀ ਗੱਡੀ ਬਾਬਿਓ। ਆਹਾ, ਆਪਣੀ ਉਹ ਗੱਡੀ ਆ। ਆ ਚੰਨੀ ਦੀ ਗੱਡੀ ਆ। ਉਹ ਚੰਨੀ, ਆ ਤੇਰੀ ਗੱਡੀ ਨਹੀਂ ਗੀ? ਉਹ ਚੰਨੀ, ਚੰਨ, ਚੰਨ, ਚੰਨੀ, ਆਪਾਂ ਇਹਨੂੰ ਸਕਾਰਪੀਓ ਵਾਲੇ ਟਾਇਰ ਪਾਣੇ ਆ। ਗੱਲਬਾਤ ਜੈਸ ਕਰਾ ਦੇਣੀ ਬਾਬਿਓ। ਚੰਨੀ, ਸੀਰੀਅਸ ਲੈ, ਸਕਾਰਪੀਓ ਵਾਲੇ ਟਾਇਰ ਪਾਣੇ ਆ।
ਪਾ ਤੇ ਆ ਟਰਾਲੀ ਵਾਲੇ ਖੋਲ ਕੇ ਪਾ ਦਈਏ, 4 ਦਿਨ ਖੜੀ ਰਹੂ ਇੱਟਾਂ ਤੇ।
ਕਿਹੜਾ ਮਾਲ ਖਾਂਦਾ ਹੈ?
ਮੈਂ ਨਹੀਂ ਖਾਂਦਾ।
ਵੀ ਖਤਮ, ਖਤਮ, ਖਤਮ ਕਹਾਣੀ ਗੱਲ। ਇਹ ਚੱਕਣਾ ਪੈਣਾ ਇਹਨਾਂ ਨੂੰ।
ਐਕਟਿੰਗ ਕਰ। ਹੋ ਗਿਆ ਜੋ ਸਟਾਰਟ। ਹੁਣ ਹੋਇਆ ਸਟਾਰਟ। ਸੁੱਖੇ ਜਾਮਾ ਆ। ਲੱਗਾ ਜੀ, ਲੱਗਾ।
ਹੈਲੋ।
ਚਲੋ, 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 ਹੋ ਗਿਆ, ਹੋ ਗਿਆ। ਲੱਗਾ, ਲੱਗਾ ਜੀ। ਵਾਹ ਜੀ, ਆ ਪ੍ਰੈਸ਼ਰ ਬਣਾ ਰਿਹਾ ਮੁੰਡਾ ਜੀ ਪੂਰਾ ਐਨ ਫੁੱਲ, ਫੁੱਲ, ਫੁੱਲ। ਉਧਰ ਹੋ ਜੇ, ਓਏ। ਪ੍ਰੈਸ਼ਰ। ਚੱਲ ਵੇ ਸੁੱਖੇ। ਓਹੋ। ਕੀ ਲੱਗਦਾ ਜੀ, ਬੰਦ ਨਹੀਂ ਹੋਊਗਾ? ਓ ਹੋ ਹੋ। ਓ ਤੇਰੀ ਨੂੰ। ਆਹ ਦੇਖੋ ਜੀ, ਆਪਣਾ ਕੈਮਰਾਮੈਨ, ਕੈਮਰਾ ਬੰਦੇ ਕਰਤਾ, ਸੁੱਖਾ ਦੂਰ ਨੂੰ ਜਾ ਚੱਲ ਗਿਆ।
ਹੁਣ ਸੁੱਖਾ ਪਰੇ ਚੱਲ ਗਿਆ, ਤੈਨੂੰ ਪਤਾ ਹੀ ਆ।
ਮੇਰੀ ਗੱਲ। ਸੁੱਖੇ ਬੁਲਟ, ਸੁੱਖ ਬੁਲਟ ਸੀਗਾ।
ਆਹ ਦੇਖ।
ਉਹ ਤੈਨੂੰ ਪਤਾ ਹੀ ਆ ਪਾਲੇ, ਆਪਾਂ ਜਿਹੜੀ ਚੀਜ਼ ਤੇ ਹੱਥ ਰੱਖ ਲਈਏ ਸੋਨਾ ਬਣ ਜਾਂਦੀ ਏ, ਲੋਹਾ ਬਣ ਗਈ।
ਆਹੋ, ਮੈਨੂੰ ਪਤਾ ਵਾ। ਮੈਨੂੰ ਪਤਾ ਵਾ। ਨਹੀਂ, ਉਹ ਚੱਲ ਵੇਚਣ ਚੱਲੀਏ ਇਹਨੂੰ ਓਏ। ਸੋਨਾ ਆਇਆ ਏ, ਸੁੱਕੇ ਉਤਰੋ, ਸੋਨੇ ਤੇ ਨਹੀਂ ਬੈਠੀਦਾ ਹੁੰਦਾ ਬਾਬੇ।
ਆਹ ਵਧੀਆ ਬਣਿਆ।
ਪਹਿਲੀ ਵੀ ਦੇਖ।
ਉਹ ਤੇਰੀ ਨੂੰ।
ਇਹ ਆਪਣਾ ਜੋਤਾ, ਬਾਕੀ ਸਾਰੇ ਠੀਕ ਆ। ਜੋਤੇ ਮਾੜਾ ਜਿਹਾ ਖੁਸ਼ ਰਹਿ ਬਾਬੇ, ਅੱਜ ਟੈਨਸ਼ਨ ਚ ਕਾਹਦੇ ਆ ਬਾਬੇ? ਖੁਸ਼ ਰਹਿ ਯਾਰ, ਟੈਨਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੁਛ ਨਹੀਂ ਹੁੰਦਾ ਯਾਰ। ਬ్రో ਖੁਸ਼ ਰਹਿ ਯਾਰ, ਚਿੱਲ ਕਰ ਬ్రో, ਚਿੱਲ। ਉਹ ਮੈਂ ਵੀ ਉਹੀ ਹੈਰਾਨ ਸੀਗਾ, ਨਹੀਂ ਬਾਬਾ ਇਹ ਟਾਇਰ ਪਾਣੇ ਵਾਲਾ ਹੈ ਨਹੀਂ ਸੀ, ਇਹ ਪੈਸੇ ਛੇਤੀ ਨਹੀਂ ਕੱਢਦਾ।
ਹਾਂ।
ਉਹ ਤੈਨੂੰ ਪਤਾ ਹੀ ਆ, ਫੈਮਿਲੀ ਵਲੌਗਸ ਹੈ, ਫੈਮਿਲੀ ਵਲੌਗਸ। ਉਹ ਆ ਜਾਓ ਅੰਦਰ ਨੂੰ, ਆ ਜਾਓ ਸਾਰੇ। ਹੋ ਬੁਲਟ ਤੇ ਮਾਰੇ ਗੇੜੀਆਂ।
ਹੋਰ 2705।
ਕਹਿੰਦੇ ਵੀ ਰੈੱਡ ਬੁੱਲਾਂ, ਹਿੱਲਾਂ ਦੀਆਂ ਪੇਟੀਆਂ।
ਆ ਖਾਲੀ ਵਾਲੀ ਕਿੰਨੇ ਦੀ ਦਿੱਤੀ ਆ?
ਪਾਲੇ ਵੀਰ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਗੱਲ ਬਾਰੇ?
ਸੇਵਾ ਸੇਵਾ
ਓ ਯਾਰ ਤੂੰ ਕੀ ਬੰਦਾ।
ਸਮਝਿਆ ਕਰ, ਸੇਵਾ ਆ।
ਰਵੀ, ਤੁਸੀਂ ਕੁਝ ਕਹਿਣਾ ਤਾਂ ਨਹੀਂ ਚਾਹੋਗੇ?
ਕਿੰਨੇ ਹੋਏ ਜੀ?
ਤੂੰ ਸੁੱਖੇ ਸੇਵਾ ਸੀ ਗੁਪਤੀ ਕੀਤੀ ਸੀਗੀ।
ਬਾਈ ਨੂੰ ਹੁਣ ਨੂੰ ਅੰਕਲ ਚਿਪਸ ਲੈ ਦੇ ਬਾਈ।
ਮੇਰੀ ਗੱਲ ਬਾਈ ਨੂੰ ਛੱਡ, ਇੱਧਰ ਕਰ। ਸੇਵਾ ਸੀ ਗੁਪਤੀ ਕੀਤੀ ਸੀਗੀ, ਹੁਣ ਸਾਰਿਆਂ ਨੂੰ ਪਤਾ ਲੱਗ ਜਾਣਾ ਸਾਡੀ ਸੇਵਾ ਕੀਤੀ ਦਾ ਕੀ ਫਾਇਦਾ। ਦੱਸੋ ਮੈਨੂੰ, ਗਲਤੀ ਹੋ ਗਈ।
ਚਲੋ ਗਲਤੀ ਹੋ ਗਈ, ਇਨਸਾਨਾਂ ਤੇ ਗਲਤੀ ਹੁੰਦੀ। ਅੱਛਾ ਆ ਪਾਲੇ, ਆ ਤੋਰ ਬਾਈ ਨੂੰ ਮੜ ਜਾ ਮੋਰੇ। ਬਸ। ਉਹ ਯਾਰ ਏਦਾਂ ਕਰ ਮੇਰੀ ਜਾਨ, ਹਟ ਜਾ। ਬਾਬੇ ਫਰੂਟੀਆਂ ਉੱਤੇ ਖਲੀ ਬਣਿਆ ਹੋਇਆ, ਖਾਲੀ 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 ਖਾਲੀ।
ਇਹ ਕਦ ਛੋਟਾ ਖਲੀ ਦਾ ਛੋਟਾ ਵਾਨਾ ਹੁਣ।
ਸੰਗਤ ਜੀ, ਫਰੂਟੀ ਲੈ ਕੇ ਸਾਈਡ ਨੂੰ ਹੋਈ ਚਲੋ, ਬਾਕੀ ਸੰਗਤ ਨੂੰ ਵੀ ਮਿਲ ਜਵੇ।
ਓ ਫਰੀਦ, ਇੱਧਰ।
ਭਰਾ ਹੁਣ ਵੀ ਜ਼ਿਆਦਾ ਸ਼ਰੀਫੀ ਦਿਖਾ ਰਹੇ ਸੀਗੇ, ਅਸੀਂ ਇਧਰੋਂ ਸੇਵਾ ਕਰੀ ਜਾਂਦੇ, ਇਹ ਇੱਧਰ ਲਿਹਾਜ਼ੇਦਾਰੀਆਂ, ਲਿਹਾਜ਼ੇਦਾਰੀਆਂ, ਪਤਾ ਨਹੀਂ ਕਿਹੜੀਆਂ ਸਾਂਝਾਂ ਪੈ ਜਾਣੀਆਂ ਰਾਹ ਜਾਂਦੇ ਇਹਨਾਂ ਨੇ ਰਿਸ਼ਤੇਦਾਰੀਆਂ। ਸੇਵਾ, ਸੇਵਾ, ਸੇਵਾ। ਆ ਕੈਮਰਾਮੈਨ ਭੋਲੂ।
ਦਾ ਕੱਲਾ ਹੀ ਕੱਲਾ ਹੀ।
ਕੱਲਾ ਹੀ ਤੋੜੂ, ਤੋੜੂ, ਤੋੜੂ। ਬਾਬੇ, ਵੀਡੀਓ ਬਣਦੀ, ਬੇਇੱਜ਼ਤੀ ਨਾ ਹੋ ਜਵੇ। ਵੀਡੀਓ ਬਣਦੀ, ਵੀਡੀਓ, ਵੀਡੀਓ, ਜ਼ੋਰ ਮਾਰ ਜ਼ੋਰ। ਫੇਰ ਵੀ ਦੋ ਬੰਦਿਆਂ ਦੀ ਹੈਲਪ ਬਾਈ ਹੁਣਾਂ ਨੂੰ ਲੈਣੀ ਪਈ। ਬਾਈ ਜੀ ਝੋਟੇ। ਹਾਂਜੀ, ਫਿਰ ਸੰਗਤੋ ਫਤਿਹ ਹੋ ਗਿਆ ਕੰਮ।
ਸਮਾਪਤੀ ਹੈ ਕੰਮ ਜੀ।
ਸੰਗਤੋ ਫਤਿਹ ਹੋ ਗਿਆ ਕੰਮ, ਫਤਿਹ ਹੋ ਗਿਆ ਜੀ ਕੰਮ। ਉੱਚੀ ਬੋਲ ਮਾੜਾ ਜਿਹਾ, ਉੱਚੀ, ਉੱਚੀ, ਉੱਚੀ। ਸਤਿ ਸ੍ਰੀ ਅਕਾਲ। ਬਾਬਿਓ, ਫਤਿਹ ਹੋ ਗਿਆ ਕੰਮ। ਸਾਰੇ ਭਰਾਵਾਂ ਨੇ ਬਹੁਤ ਵਧੀਆ ਸੇਵਾ ਕੀਤੀ। ਰਾਜਾ ਬਲੀ ਕਰੂ ਭਲੀ। ਤੇ ਅਗਲੇ ਸਾਲ ਅਸੀਂ ਹੋਰ ਵਧੀਆ ਜਿੰਨਾ ਵੀ ਹੋ ਸਕਿਆ ਲਾਵਾਂਗੇ ਤੇ।